ਤੇ ਨਾਲੇ ਮੋਨੂ ਪਹਿਲਵਾਨ ਦਹੀਆ। ਬਾਤ ਸਮੇਂ ਦੀ ਹੋਣੀ ਆ, ਕੌਣ ਜਿੱਤ ਪ੍ਰਾਪਤ ਕਰਦਾ। ਕਹਿੰਦਾ ਅੰਬਰਾਂ ਦੇ ਨਾਲੇ ਅਸੀਂ ਖਹਿਣਾ ਜਾਣਦੇ, ਉਹ ਰੱਬ ਦੇ ਰਜ਼ਾ ਦੇ ਵਿੱਚ ਰਹਿਣਾ ਜਾਣਦੇ। ਮਿਹਨਤਾਂ ਦਾ ਰਹਿਣਾ ਸਾਨੂੰ ਨਸ਼ਾ ਚੜਿਆ, ਉਹ ਕਰ ਦਈਏ ਪਾਸੇ ਜਿਹੜਾ ਮੂਹਰੇ ਆ ਕੇ ਖੜਿਆ, ਉਹ ਕਰ ਦਈਏ ਪਾਸੇ।
ਉਹ ਜਿਹੜਾ ਮੂਹਰੇ ਆ ਕੇ ਖੜਿਆ, ਕਹਿੰਦੇ ਵੀ ਇਹ ਪੰਜਾਬ ਕੇਸਰੀ, ਬਾਲ ਕੇਸਰੀ ਦਿੱਲੀ ਦੇ ਵਿੱਚ ਖਿਤਾਬ ਜਿੱਤੇ ਨੇ ਇਸ ਮੱਲ ਨੇ। ਐਨ ਕਹਿੰਦੇ ਵੀ ਆ ਮੋਰੂ ਦੀ ਵੀ ਤੂਤੀ ਬੋਲਦੀ ਆ, ਲਗਭਗ ਪੈਂਤੀ ਮੋਟਰਸਾਈਕਲਾਂ ਦਾ ਜੇਤੂ ਆ ਮੱਲ। ਇਸ ਮੱਲ ਨੇ ਵੀ ਕਹਿੰਦੇ ਐਨ ਵੱਡੀਆਂ ਗੱਲਾਂ ਕਰਾਈਆਂ ਨੇ। ਕਹਿੰਦਾ ਛਿੰਝਾਂ ਦਾ ਹੁਣ ਸੀਜ਼ਨ ਮਿੱਤਰੋ, ਹੁਣ ਪੈਣੇ ਵੇਖ ਪਟਾਕੇ, ਖਾਣ ਖੁਰਾਕਾਂ ਖੁੱਲੀਆਂ ਗੱਭਰੂ, ਸਖਤ ਮਿਹਨਤਾਂ ਲਾ ਕੇ। ਅੱਜ ਕਿਹੜੇ ਮੱਲ ਦੀ ਤੂਤੀ ਬੋਲੂ, ਕਿਹੜੇ ਮੱਲ ਨੂੰ ਢਾਕੇ, ਮਾਵਾਂ ਦੇ ਪੁੱਤ ਕਰਦੇ ਤਿਆਰੀ ਸਖਤ ਮਿਹਨਤਾਂ ਲਾ ਕੇ। ਆਜੋ ਭਾਈ ਉੱਥੇ।
ਲਓ ਚਲਦੀ ਕੁਸ਼ਤੀ ਹੈ। ਆਹ ਬੱਲੇ ਬੱਲੇ ਬੱਲੇ, ਮੋਨੂ ਪਹਿਲਵਾਨ ਪੱਟ ਲੱਗਣ ਦੀ ਕੋਸ਼ਿਸ਼ ਕਰਦਾ ਹੋਇਆ। ਬਾਤ ਸਮੇਂ ਦੀ ਹੋਣੀ ਆ। ਕਹਿੰਦਾ ਪੱਟਾਂ ਦੀ ਤਿਆਰੀ ਦੱਸਦੀਆਂ ਬੈਠਕਾਂ ਤੇ ਮੋਟੀ ਧੌਣ ਭਰਦੀ ਗਵਾਹੀ ਜੋਰਾਂ ਦੀ। ਸਿੰਗਾਰ ਦੇ ਨੇ ਡੰਡ ਡੌਲਿਆਂ ਦੀ ਸ਼ੇਪ ਨੂੰ, ਮਿਹਨਤ ਮੁਹਤਾਜ ਨਾ ਸਟੈਪਾਂ ਮੋਹਰਾਂ ਦੀ। ਖਾਧੀ ਹੋਈ ਖੁਰਾਕ ਚਿਹਰਾ ਛੱਡੇ ਲਾਲੀਆਂ, ਆਓ ਸਾਦਗੀ ਵਧਾਉਂਦੀ ਸ਼ੋਭਾ ਉਸਤਾਦ ਦੀ। ਕਿ ਸੋਨੀ ਘੱਟ ਬੋਲਣਾ ਪਸੰਦ ਮੱਲਾਂ ਨੂੰ, ਤਾਈਓ ਕੁਦਰਤ ਨਾਲ ਸ਼ੋਹਰਤਾਂ ਨਵਾਜ਼ਦੀ।
ਓ ਭਾਈ ਬੱਲੇ ਵੀ ਕਹਿੰਦਾ ਬਾਪੂ ਪੂਰੀ ਮੱਝ ਲਿਆਵੇ, ਜਿਹਦਾ ਦੁੱਧ ਡੇਅਰੀ ਨਾ ਜਾਵੇ, ਚਾਰ ਬੱਕਰੇ ਦਾ ਫਿਰ ਪਾਉਣਾ ਹੀ ਪੈਂਦਾ। ਜੇ ਪੁੱਤ ਨੂੰ ਸ਼ੇਰ ਬਣਾਉਣਾ ਤੇ ਸੰਧੂਆ ਘਰ ਤਾਂ ਬਈ ਖਵਾਉਣਾ ਹੀ ਪੈਂਦਾ।
ਬਾਬਾ ਬਾਬਾ ਰਾਮਦੇਵ ਵੀ ਕਹਿੰਦਾ ਹੁੰਦਾ ਵੀ ਤਾੜੀਆਂ ਮਾਰਨ ਨਾਲ ਖੂਨ ਦਾ ਸਰਕਲ ਤੇਜ਼ ਹੋ ਜਾਂਦਾ। ਇੱਕ ਵਾਰ ਝੰਡੀ ਵਾਲੇ ਤਾੜੀਆਂ ਨਾਲ ਹੀ ਬਣਾ ਦਿਓ ਤਾੜੀਆਂ ਇੱਕ ਵਾਰ। ਇਹ ਮੱਲ ਯੁੱਧ ਹੋ ਰਿਹਾ ਤੁਹਾਡੇ ਸਾਹਮਣੇ। ਇੱਕ ਪਾਸੇ jassa patti ਤੇ ਦੂਜੇ ਪਾਸੇ ਮੋਨੂ ਦਹੀਆ ਦਿੱਲੀ। ਬਾਤ ਸਮੇਂ ਦੀ ਹੋਣੀ ਆ। ਕਹਿੰਦਾ ਮਨ ਦੀ ਮਾਮਾ ਤੂੰ ਉੱਚੀ ਰੱਖ ਦੇ, ਅਸੀਂ ਮਾੜਾ ਨਾ ਕਦੇ ਕਿਸੇ ਦਾ ਤੱਕਦੇ। ਉਹ ਕਾਕੂ ਮੈਂ ਵੀ ਉਹਨਾਂ ਦੀ ਸੁੱਖ ਮੰਗਦਾ ਜੋ ਰਾਹੀ ਕੰਢੇ ਵਾਹੁੰਦੇ ਰਹਿੰਦੇ ਨੇ। ਆਓ ਸਾਡੇ ਹੌਸਲੇ ਬੁਲੰਦ ਰੱਖੀ ਮਾਲਕਾ, ਦਿਨ ਜ਼ਿੰਦਗੀ ਚ ਮਾੜੇ ਚੰਗੇ ਉਹ ਫਿਰ ਮਿਹਰ ਖੁਦਾ ਦੀ ਹੁੰਦੀ ਏ।
ਵਸਿਆ ਪੁੱਤ ਲਈ ਮਾਪੇ, ਉਹ ਚਾਵਾਂ ਦੇ ਨਾਲ ਪਾਲਣ ਪੁੱਤ ਨੂੰ
ਫੇਰ ਚੰਗੀ ਪੁੱਤ ਹੁੰਦੀ ਏ।
ਉਹ ਗਿਆਨਵਾਨ ਦੀ ਸੰਗਤ ਚੰਗੀ।
ਤਾਰ ਦੇ ਦੇ ਬਗਾਨਾਂ ਨੂੰ।
ਵਧੀਆ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਨਰਿੰਦਰ ਸਿੰਘ ਜੀ ਸਲਾਣੇ ਵਾਲੇ, ਜਿਨ੍ਹਾਂ ਨੇ ਕੱਲ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ। ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣਦੇ ਨੇ। ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਲੈ ਚੱਲਦੀ ਕਹੇ, ਓ ਬੱਲੇ ਬੱਲੇ, ਆਏ ਹੋਏ ਹੋਏ, ਪੱਟੀ ਵਾਲਾ jassa, ਪੱਟੀ ਵਾਲਾ jassa, ਇਹ ਆ jassa pehalwan ਪੱਟੀ। ਇਹ ਗੱਭਰੂ ਨੇ ਜਿੱਤ ਪ੍ਰਾਪਤ ਕਰਦੇ ਆ।